ਸਾਰਿਆਂ ਦਾ ਸਵਾਗਤ ਕਰਦਾ ਤੇ ਤੁਹਾਡਾ ਧੰਨਵਾਦ ਕਰਦਾ। ਸਾਰਾ media, print media, electronic media ਤੇ ਨਾਲ ਸਾਡੇ ਇੱਥੋਂ ਦੇ ਯੰਗੈਸਟ ਤੇ ਡਾਇਨਾਮਿਕ ਤੇ ਬੜੇ ਮਿਹਨਤੀ ਮੇਅਰ ਸਾਹਿਬ ਮਹਿਤਾ ਜੀ ਤੇ ਸਾਡੇ ਚੀਫ ਸਪੋਕਸਪਰਸਨ ਗਰਗ ਸਾਹਿਬ ਤੇ ਪੂਰੀ ਕਾਰਪੋਰੇਸ਼ਨ ਦੀ ਟੀਮ, ਸਾਡੇ ਕਮਿਸ਼ਨਰ ਸਾਹਿਬਾਨ ਵੀ ਸਾਡੇ ਮੌਜੂਦ ਨੇ। ਤੇ ਅੱਜ ਬਠਿੰਡਾ ਕਾਰਪੋਰੇਸ਼ਨ ਦਾ ਦੌਰਾ ਸੀਗਾ ਤੇ ਤਕਰੀਬਨ ਦੋ ਤਿੰਨ ਦਿਨ ਤੋਂ ਜੋ ਇੱਥੇ ਕੈਂਪ ਚੱਲ ਰਿਹਾ, ਨਕਸ਼ਾ ਪਾਸ ਮੇਲਾ, ਨਕਸ਼ਾ ਪਾਸ ਕਰਨ ਲਈ ਜੋ ਕੈਂਪ ਚੱਲ ਰਿਹਾ, ਉਹਦੇ ਵਿੱਚ ਅਸੀਂ ਅੱਜ ਸ਼ਿਰਕਤ ਕੀਤੀ ਤੇ ਦੇਖਿਆ ਕਿ ਬੜਾ ਲੋਕਾਂ 'ਚ ਉਤਸ਼ਾਹ ਹੈਗਾ, ਬੜਾ ਰਸ਼ ਹੈਗਾ ਤੇ ਲੋਕ ਵੀ ਬੜੇ ਖੁਸ਼ ਨੇ ਕਿ ਕਈ ਵਾਰ ਹੁੰਦਾ ਕਿ ਕਿਸੇ ਟੈਕਨੀਕਲ ਕਾਰਨ ਕਿ ਉਹ ਨਕਸ਼ਾ ਪਾਸ ਨਹੀਂ ਹੁੰਦਾ, ਕੋਈ ਅੜਚਨ ਰਹਿ ਜਾਂਦੀ ਹੈਗੀ ਆ। ਤੇ ਇਹ ਕੈਂਪ ਜੋ ਇਸੇ ਕਰਕੇ ਅਸੀਂ ਲਗਵਾਇਆ ਕਾਰਪੋਰੇਸ਼ਨ ਵੱਲੋਂ ਕਿ ਸਾਡਾ ਸਾਰਾ ਸਟਾਫ, ਸਾਡੇ ਬਿਲਡਿੰਗ ਇੰਸਪੈਕਟਰ, ਸਾਡੇ ਹੈੱਡ ਡਰਾਫਟਸਮੈਨ, ਸਾਡੇ ਏਟੀਪੀ ਸਾਹਿਬਾਨ ਤੇ ਸਾਰੇ ਇੱਕ ਜਗ੍ਹਾ ਬੈਠ ਕੇ ਜਿੱਥੇ ਵੀ ਕੋਈ ਉਹਨਾਂ ਦੀ ਪ੍ਰੋਬਲਮ ਆ, ਕੋਈ ਐਨਓਸੀ ਦੀ ਆ, ਕੋਈ ਡਰਾਇੰਗ ਦੀ ਹੈਗੀ ਆ, ਜੇ ਮੰਨ ਲਓ ਕਿਸੇ ਕੋ ਕੋਈ ਸਾਡਾ ਗਰੀਬ ਭਾਈ ਭੈਣ ਹੈਗਾ ਜਿਹਦੇ ਕੋਲੋਂ ਕੋਈ ਕੋਈ ਪ੍ਰਾਈਵੇਟ ਆਰਕੀਟੈਕਟ ਨੂੰ ਨਕਸ਼ਾ ਬਣਾਉਣ ਲਈ ਜਾਂ ਡਰਾਇੰਗ ਬਣਾਉਣ ਲਈ ਉਹ ਕੋਲ ਪੈਸੇ ਵੀ ਹੈ ਨਹੀਂਗੇ, ਉਹ ਸਾਡੇ ਡਿਪਾਰਟਮੈਂਟਲ ਆਰਕੀਟੈਕਟ, ਅਸੀਂ ਉਹਨਾਂ ਦੀ ਮਦਦ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਕਿ ਅਸੀਂ ਆਪਾਂ ਵਿਦਇਨ ਫਾਈਵ ਡੇਜ਼ ਅਸੀਂ ਆਪਾਂ ਉਹ ਨਕਸ਼ਾ ਉਹਨਾਂ ਦਾ ਬਣਾ ਕੇ ਆਪਾਂ ਦੇ ਦਈਏ। ਤੇ ਮੈਨੂੰ ਦੱਸ ਕੇ ਬੜੀ ਖੁਸ਼ੀ ਵੀ ਹੋ ਰਹੀ, ਮਾਣ ਵੀ ਹੋ ਰਿਹਾ ਕਿ ਇੱਕ ਸੁਸਾਇਟੀ ਸੀ ਕਹਿੰਦੇ ਕਿ ਜਿਹੜੇ ਉੱਨੀ ਸੌ ਇਕਿਆਸੀ ਤੋਂ ਜਿਹੜੇ ਸਾਡੇ ਪੈਂਡਿੰਗ ਸੀ ਸਾਰੇ ਨਕਸ਼ੇ ਉਹ, ਤੇ ਉਹ ਅਸੀਂ ਆਪਾਂ ਉਹ ਬਹੁਤ ਜਲਦ ਅਸੀਂ ਆਪਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਹੱਥ ਆਪਾਂ ਦੇ ਦੇਵਾਂਗੇ ਜੀ।
ਮਿਨਿਸਟਰ ਸਾਹਿਬ, ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਕਾਨੂੰਨ ਨੇ, ਇੰਪਰੂਵਮੈਂਟ ਟਰਸਟ ਹੈ, ਤੁਹਾਡੇ ਪੁੱਡਾ ਨੇ, ਲੇਕਿਨ ਇਹਨਾਂ ਦੇ ਆਪਸ ਵਿੱਚ ਮੈਚ ਨਹੀਂ ਕਰਦੇ ਕਿ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਹੈ, ਕਿਉਂਕਿ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਇਨਵੋਲਵ ਹੈ ਇੱਕੋ ਮੰਤਰੀ ਦੇ ਅੰਡਰ, ਲੇਕਿਨ ਅਲੱਗ-ਅਲੱਗ ਹੋਣ ਕਰਕੇ ਬੜੀਆਂ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ।
ਜੀ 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 ਆ ਜਾ
ਤੁਹਾਡੇ ਕੋਲੇ ਸ਼ਾਇਦ ਇਸ ਦੀ ਫਾਈਲ ਵੀ ਪਈ ਹੋਈ ਹੈ ਕਿ ਇਹਨਾਂ ਨੂੰ ਜਲਦੀ ਜਿਹੜੇ ਨੇ ਪੁਰਾਣੇ ਕਾਨੂੰਨ ਨੇ ਉਹਨਾਂ ਨੂੰ ਮਤਲਬ ਠੀਕ ਕੀਤਾ ਜਾਵੇ,
ਜੀ ਜੀ ਜੇ ਅਸੀਂ ਗੱਲ ਕਰੀਏ ਕਾਰਪੋਰੇਸ਼ਨ ਡਿਪਾਰਟਮੈਂਟ ਦੀ, ਜੇ ਅਸੀਂ ਗੱਲ ਕਰੀਏ ਹਾਊਸਿੰਗ ਡਿਪਾਰਟਮੈਂਟ ਦੀ, ਤਕਰੀਬਨ ਇਹ ਇਹੋ ਜਿਹੇ ਡਿਪਾਰਟਮੈਂਟ ਨੇ ਕਿ ਅਸੀਂ ਦੋਨਾਂ 'ਚ ਹੀ ਓਵਰਲੈਪ ਕਰਦੇ ਨੇ। ਕੁਝ ਕੰਮ ਸਾਡੇ ਵੱਲੋਂ ਹੁੰਦੇ ਨੇ, ਕੁਝ ਕੰਮ ਹਾਊਸਿੰਗ ਡਿਪਾਰਟਮੈਂਟ ਵੱਲੋਂ ਹੁੰਦੇ ਨੇ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੂਰੀ ਕੋਆਰਡੀਨੇਸ਼ਨ ਅਸੀਂ ਆਪਾਂ ਕੰਮ ਕਰੀਏ ਕਿ ਕਿਸੇ ਆਮ ਲੋਕ ਨੂੰ, ਆਮ ਜਨਤਾ ਨੂੰ ਕੋਈ ਇੱਦਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ। ਜੀ
ਪਰ ਕਾਫੀ ਇੰਪਰੂਵਮੈਂਟ ਟਰਸਟ ਦੇ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ। ਉਹਨਾਂ ਨੇ ਕਿਹਾ ਵੀ ਹੈ ਵੀ ਅਸੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਮਿਨਿਸਟਰ ਸਾਹਿਬ ਨੂੰ ਜਿਹੜਾ ਕਹਿ ਦਿੱਤਾ ਗਿਆ, ਸਾਡੀ ਇੱਕ ਕਮੇਟੀ ਬਣਾਈ ਗਈ ਹੈ ਔਰ ਜਲਦੀ ਅਸੀਂ ਉਸ ਦੀ ਰਿਪੋਰਟ ਵੀ ਦੇਵਾਂਗੇ, ਤਾਂ ਤਾਂ ਕਿ ਇੱਕੋ ਜਿਹੇ ਜਿਹੜੇ ਇੱਕ ਸਾਰ ਕਾਨੂੰਨ ਜਿਹੜੇ ਨੇ ਉਹ ਹੁਣ ਕੁਛ ਕਾਨੂੰਨ ਐਸੇ ਨੇ ਜਿਹੜੇ ਇਸ ਤੋਂ ਹਟ ਕੇ ਨੇ ਜੀ, ਜਿਹੜੇ ਲੋਕਾਂ ਲਈ ਬੜੀ ਪ੍ਰੋਬਲਮ।
ਨਹੀਂ, ਜ਼ਰੂਰ। ਦੇਖੋ, ਪੰਜਾਬ ਦੇ ਲੋਕਾਂ ਨੇ ਬੜੇ ਬੜੇ ਆਸ ਤੇ ਬੜੇ ਮਿਆਨ ਤੇ ਬੜੇ ਪਿਆਰ ਨਾਲ ਆਮ ਆਦਮੀ ਪਾਰਟੀ ਨੂੰ ਚੁਣਿਆ, ਸਾਨੂੰ ਚੁਣਿਆ, ਸਾਡੇ ਸੀਐਮ ਸਾਹਿਬ ਹਰਦਿਲ ਅਜ਼ੀਜ਼ ਭਗਵੰਤ ਸਿੰਘ ਮਾਨ ਜੀ ਨੂੰ ਚੁਣਿਆ ਤੇ ਉਹਨਾਂ ਵੱਲੋਂ ਵੀ ਇਹੀ ਸੁਨੇਹਾ ਸਾਡੇ ਸਾਰੀ ਕੈਬਨਿਟ ਟੀਮ ਨੂੰ, ਸਾਰੇ ਸਾਡੇ ਐਮਐਲਏ ਸਾਹਿਬਾਨ ਨੂੰ, ਸਾਡੇ ਸਾਰੇ ਸੰਗਠਨ ਦੇ ਸਾਥੀਆਂ ਨੂੰ ਕਿ ਅਸੀਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈਗੀ ਆ, ਜਿਹੜੀ ਉਹਨਾਂ ਦੀ ਈਜ਼ ਆਫ ਲਾਈਫ ਜਿਹੜੀ ਹੈਗੀ, ਅਸੀਂ ਆਪਾਂ ਸੌਖਾ ਕਰਨਾ, ਉਹਨਾਂ ਦੀ ਜ਼ਿੰਦਗੀ ਜਿਹੜਾ ਉਹ ਰੋਜ਼ ਮੱਰਾ ਦੀ ਜਿਹੜੀ ਉਹਨਾਂ ਦੀ ਜ਼ਿੰਦਗੀ ਉਹਨੂੰ ਆਪਾਂ ਜੀਵਨ ਨੂੰ ਅਸੀਂ ਸੌਖਾ ਕਰਨਾ ਤੇ ਉਸ ਦੇ ਨਕਸ਼ੇ ਕਦਮ ਅਸੀਂ ਤੁਰੇ ਹੋਏ ਆ। ਤੇ ਜੇ ਕੋਈ ਲੱਗਦਾ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਆ, ਅਸੀਂ ਬੈਠ ਕੇ ਉਹਨੂੰ ਆਪਾਂ ਗੱਲ ਕਰਾਂਗੇ, ਜਾਂ ਮੇਰੇ ਲੈਵਲ ਤੇ ਹੋਈ ਅਸੀਂ ਸੌਰਟ ਆਊਟ ਕਰ ਲਾਂਗੇ, ਜਾਂ ਸੀਐਮ ਸਾਹਿਬ ਦੇ ਲੈਵਲ ਤੇ ਹੋਈ ਤਾਂ ਅਸੀਂ ਆਪਾਂ।